ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਪਰਨਾ ਵੀ ਮੇਰੇ ਖਰਾਬ ਜਿਹਾ ਹੀ ਬੱਧਾ। ਮੈਂ ਦੇਖਣ ਆਇਆ ਸੀਗਾ ਬਈ ਜਵਾਰ ਵੇਹਣੇ ਆ, ਨਿਕਲ ਆਈ ਕਿ ਨਹੀਂ। ਮੈਨੂੰ ਤਾਂ ਕੁਛ ਦਿਖਦਾ ਨੀ ਗਾ ਹਜੇ ਤੱਕ ਤਾਂ। ਇਹ ਬੀਜ ਵੀ ਭਿਉਂ ਕੇ ਬੀਜਿਆ ਸੀ ਯਾਰ। ਕਤੀੜਾਂ ਨਹੀਂ ਮਿਲਦੀ ਭੈਣ ਚੋ ਸਾਰੀ। ਹਜੇ ਤੱਕ ਤਾਂ ਉੱਗਰੀ ਨਹੀਂ, ਬਾਕੀ ਫਿਰ ਦੇਖਦੇ ਹਾਂ, ਨਹੀਂ ਫਿਰ ਪਾਣੀ ਲਾ ਕੇ ਵੇਖਾਂਗੇ ਕੀ ਬਣਦਾ। ਗੰਢੇ ਆਪਣੇ ਓਕੇ ਆ, ਗੰਢੇ ਤੇ ਲਸਣ। ਲਓ ਜੀ ਬਾਈ ਜੀ, ਛੱਡਣ ਲੱਗੇ ਆਪਾਂ ਕਬੂਤਰੀਆਂ ਤੇ ਦੇਖਦੇ ਆਂ ਵੀ ਜੇ ਤਾਂ ਅੱਜ ਉਹੀ ਕੁਛ ਕੀਤਾ ਫਿਰ ਤਾਂ ਕੱਲ੍ਹ ਤੋਂ, ਕੱਲ੍ਹ ਨੂੰ ਨਹੀਂ ਛੱਡਦੇ, ਫਿਰ ਕੱਲ੍ਹ ਨੂੰ ਇਹਨਾਂ ਦਾ ਟਰੀਟਮੈਂਟ ਕਰਕੇ ਫੇਰ ਹੀ ਦੇਖਾਂਗੇ। ਤੇ ਅੱਜ ਇੱਕ ਹੋਰ ਬੱਚਾ ਨਵਾਂ ਕੱਢਾਂਗੇ। ਲਓ ਜੀ ਬਾਈ ਜੀ, ਕਬੂਤਰੀਆਂ ਛੱਡਤੀਆਂ ਜਾਂਦੀਆਂ ਤੇ ਧੀਰੇ ਕੇ ਕਬੂਤਰ ਵਿਖਾਉਣਾ ਤੁਹਾਨੂੰ ਮੈਂ ਕਿੰਨੇ ਫਿਰਦੇ ਆ। ਮੇਰੇ ਹਿਸਾਬ ਨਾਲ 20-22 ਕਬੂਤਰ ਫਿਰਦੇ ਆ। ਇਹਨਾਂ ਦੀਆਂ ਬਾਜ਼ੀਆਂ ਬੂਜ਼ੀਆਂ ਵੀ ਜ਼ਿਆਦੇ, ਇਹਨਾਂ ਦੀਆਂ ਐਂਟਰੀਆਂ ਜ਼ਿਆਦੇ ਆ। ਉਹ ਵੇਖੋ, ਇਹ ਆ ਮੁੜੇ ਆਉਂਦੇ, ਕੈਮਰੇ 'ਚ ਆਉਂਦੇ ਨਹੀਂਗੇ। 20-22 ਫਿਰਦੇ ਆ। ਕਬੂਤਰ ਵੀ ਛੱਡਤੇ ਦੋਵੇਂ ਤੇ ਕਬੂਤਰੀਆਂ ਵੀ ਛੱਡਤੀਆਂ। ਤੇ ਅੱਜ ਜਵਾਕਾਂ ਦਾ ਸਕੂਲ 'ਚ ਟੈਸਟ ਜਿਹਾ ਦਵਾ ਕੇ ਆਉਣਾ, ਉਹ ਦਵਾ ਕੇ ਆਉਂਦੇ ਆ ਤੇ ਬਸ। ਲਓ ਜੀ ਬਾਈ ਜੀ, ਚਾਰ ਛੱਡ ਕੇ ਗਿਆ ਸੀ ਤੇ ਬਹਿਰੀ ਪੈ ਗਈ, ਕਬੂਤਰੀ ਤਾਂ ਥੱਲੇ ਆ ਕੇ ਵੜ ਗਈ ਚੀਨੀ ਦਾ, ਜਿਹੜੀ ਮੜਾਕ ਵਾਲੀ ਬਾਜੀ ਵਾਸਤੇ ਕਹੀ ਜਾਂਦੇ ਆ, ਕੱਢੀ ਆ। ਕੱਢੇ ਤਾਂ ਕਬੂਤਰ ਚਾਰੇ ਹੀ ਆ, ਚਾਰਾਂ ਚੋਂ ਵੇਖਾਂਗੇ ਜਿਹੜਾ ਸੈੱਟ ਬੈਠਾ। ਤੇ ਆਪਣਾ ਕਬੂਤਰ ਇੱਕ ਹੋਰ ਨਹੀਂ ਦੀਂਹਦਾ, ਕਬੂਤਰ ਆਪਣੇ ਦੋ ਹੀ ਦੀਂਹਦੇ ਆ। ਤੇ ਇਹਦੇ ਮਾਰਿਆ ਮੂਰਿਆ ਤਾਂ ਹੈ ਨਹੀਂ ਗਾ ਕਿਤੇ, ਊਂ ਸਹੀ ਆ ਤੇ ਨਹੀਂ ਕਿਤੇ ਮਾਰਿਆ ਮੂਰਿਆ। ਤੇ ਚੱਲ ਕੋਈ ਨਹੀਂ, ਹੁਣ ਇਹਨੂੰ ਨਹੀਂ ਛੱਡਦੇ ਯਾਰ।
ਲਓ ਬਾਈ ਮਿੱਤਰੋ, ਆ ਚੀਨੀ ਨੂੰ ਬਹਿਰੀ ਸਿੱਟ ਗਈ ਸੀ, ਠੀਕ ਆ। ਤੇ ਇੱਕ ਆਪਣਾ ਲੈ ਗਈ, ਚਾਰ ਛੱਡੇ ਸੀਗੇ ਤੇ ਟੂਸੇ ਵਾਲੇ ਰਹਿ ਗਈ। ਇੱਕ ਟੂਸੇ ਬਗਲ ਵਾਲਾ ਰਹਿ ਗਿਆ ਤੇ ਇੱਕ ਟੂਸੇ ਪੂੰਝੇ ਵਾਲੇ ਰਹਿ ਗਈ, ਆ ਜਾਂਦੇ ਦੋਵੇਂ। ਤੇ ਦੂਜਾ ਫਿੱਕਾ ਜਿਹਾ ਰੰਗ ਸੀ ਜਿਹਦੇ, ਉਹ ਬਾਈ ਲੈ ਗਈ। ਕੀ ਅਗਲਾ ਕਹਿੰਦਾ ਬਾਜ਼ੀਆਂ ਨੂੰ ਕੱਢਦੇ ਆ, ਹੁਣ ਕੱਢੇ ਤਾਂ ਬਾਜੀ ਨਹੀਂ ਆਪਦੇ ਜਾਣੀ, ਇਹ ਚਾਰ ਕੱਢੇ ਸੀ ਵੀ ਚਾਰਾਂ 'ਚ ਜਿਹੜਾ ਸੈੱਟ ਹੋਇਆ ਛੱਡ ਦਿਆਂਗੇ। ਤੇ ਕੀ ਕਰੂਗਾ ਕੋਈ? ਆਹ ਥੱਲੇ ਬਰਾਂਡੇ 'ਚ ਵੜ ਗਈ ਆ ਕੇ। ਜੀ ਬਾਈ ਜੀ, ਦਵਾਈ ਜੀ ਕੁੱਟੀ ਜਾਂਦੇ ਆ। ਜਿਹੜੇ ਕਬੂਤਰ ਹਰੀਆਂ ਬਿੱਠਾਂ ਮਾਰਨ ਲੱਗੇ ਪਏ ਆ, ਉਹ ਕੁੱਟੀ ਜਾਂਦੇ ਆ ਦਵਾਈ।
ਡੈਡੀ ਪਾ ਦਿਆਂ? ਹੈਲੋ।
ਸਵਾਰ ਕੇ ਬਰੀਕ ਕਰ।
ਬਰੀਕ ਹੀ ਆ।
ਕਬੂਤਰ ਆਪਣੇ ਅੱਧੇ ਕਬੂਤਰੀ ਇੱਕ ਹੋਰ ਕੱਢੀ ਅੱਜ ਨਵੀਂ ਫਿਰ। ਕੱਲ ਜਿਹੜੀ ਕੱਢੀ ਸੀ ਉਹ ਤਾਂ ਬਾਈ ਆਈ ਨਹੀਂ। ਤੇ ਜਵਾਕਾਂ ਦਾ ਟੈਸਟ ਜਿਹਾ ਵੀ ਦਵਾ ਕੇ ਲਿਆਉਣਾ। ਠੀਕ ਹੈ। ਲਓ ਜੀ ਬਾਈ ਜੀ, ਪਰਮਾਤਮਾ ਦੀ ਮਿਹਰ ਨਾਲ ਆਪਣਾ ਆ ਗਿਆ ਜਿਹੜਾ ਮੈਂ ਆਂਦਾ ਹੀ ਬਹਿਰੀ ਲੈ ਗਈ, ਸਿੱਟ ਕੇ ਗਈ ਆ ਤੇ ਹੁਣ ਉੱਡ ਕੇ ਆਇਆ। ਇਹਨੇ ਸਿੱਟ ਗਈ ਇਹ, ਫਿਰ ਹੁਣ ਉੱਡ ਕੇ ਆਇਆ ਗਿਆ, ਆ ਗਿਆ। ਚਲੋ ਸ਼ੁਕਰ ਆ ਰੱਬ ਦਾ। ਤੇ ਬਾਈ ਦਵਾਈ ਜੀ ਕੁੱਟੀ ਜਾਂਦੇ ਸੀਗੇ ਜਿਹੜੇ ਕਬੂਤਰ ਹਰੀਆਂ ਬਿੱਠਾਂ ਮਾਰਦੇ ਉਹਨਾਂ ਵਾਸਤੇ। ਲਓ ਬਾਈ ਜੀ, ਵਾਕਈ ਆਪਣੇ ਕਬੂਤਰ ਢਿੱਲੇ ਸੀਗੇ, ਆਹ ਵੇਖੋ। ਤੇ ਤਾਂ ਕਰਕੇ ਇਹਨਾਂ ਨੂੰ ਵੀ ਦਵਾਈ ਦਿੱਤੀ ਹੈ ਕਬੂਤਰਾਂ ਨੂੰ। ਹੁਣ ਸਾਰਿਆਂ ਨੂੰ 2 ਦਿਨ ਦਵਾਈ ਲਾਵਾਂਗੇ, ਹੁਣ 2 ਦਿਨ ਨਹੀਂ ਛੱਡਦੇ ਇਹਨਾਂ ਨੂੰ। ਤੇ ਕਬੂਤਰ ਵਾਹਵਾ ਢਿੱਲੇ ਕਰਕੇ ਤਾਂ ਹੀ ਉੱਡਦੇ ਨਹੀਂ ਬਾਈ। ਇਹ ਕਬੂਤਰ ਦਿਨ ਛਪਾਉਂਦੇ ਰਹੇ ਆ ਜਿਹੜੇ ਅੱਜ ਘੰਟਾ 2 ਘੰਟੇ ਵੀ ਨਹੀਂ ਉੱਡ ਰਹੇ। ਚਲੋ ਇਹਨਾਂ ਨੂੰ ਦਿੰਨੇ ਆ ਦਵਾਈ ਦਵਾਈ ਲਾਉਣੇ ਆ, ਹਰੀਆਂ ਬਿੱਠਾਂ ਮਾਰਦੇ ਆ ਜਿਹੜੀ ਬਾਈ ਨੇ ਦੱਸੀ ਆ, ਫੇਰ ਵੇਹਨੇ ਕੀ ਬਣਦਾ।
ਬੱਚਿਆਂ ਦੀ ਕਰਤੀ ਛੁੱਟੀ ਤੇ ਬੱਚੇ ਸ਼ਿਫਟ ਕਰਤੀ।
ਲਓ ਜੀ ਬਾਈ ਜੀ, ਜਵਾਕਾਂ ਦਾ ਸਮਾਨ ਸਪੜਾ ਲੈ ਕੇ ਆਪਾਂ ਤੇ ਖੜੇ ਸੀ ਬੱਸ ਸਟੈਂਡ ਤੇ ਦੋਦੇ। ਅਭੇ ਦੀ ਜੁੱਤੀ ਕਰਾਉਣੀ ਸੀਗੀ
ਤੇ ਜਵਾਕ ਆ ਖੜੇ ਤੇ ਸਮਾਨ ਬਹੁਤ ਆ, ਕਿਤਾਬਾਂ ਵੀ ਆ, ਕਿਤਾਬਾਂ ਕਿੱਟ 'ਚ ਆ, ਕੱਪੜੇ ਘਰੇ ਪਾਉਣ ਵਾਲੇ ਵੀ ਆ ਤੇ ਕਿੱਟਾਂ ਕੁੱਟਾਂ, ਸਕੂਲ ਦਾ ਸਾਰਾ ਸਮਾਨ ਲੈ ਕੇ। ਤੇ ਅਵੀ ਦੀ ਆ ਜੁੱਤੀ ਕਰਾਉਣਾ ਸੀ ਸਿਲਾਈ, ਇਹ ਸਿਲਾਈ ਕਰਾ ਕੇ ਤੇ ਬਸ ਹੁਣ ਆਪਾਂ ਚੱਲਦੇ ਆ ਪਿੰਡ ਨੂੰ। ਦੋਦੇ ਖੜੇ ਆ ਬੱਸ ਸਟੈਂਡ ਤੇ, ਕਰ ਲਾ ਫੋਕਸ। ਲੋ ਬਾਈ ਜੀ, ਸਿਖਰ ਦੁਪਹਿਰ 2:30 ਵੱਜੇ ਪਏ ਆ ਤੇ ਆਪਾਂ ਕਬੂਤਰ ਜੇ ਬੈਠੇ ਇਹਨਾਂ ਨੂੰ ਲਾਹ ਦਈਏ। ਆਪਾਂ ਦੋਦੇ ਉੱਠ ਗਏ ਤੇ ਉੱਡੇ ਫਿਰਦੇ ਸੀ, ਮੈਂ ਕੱਢੇ ਹੀ ਮਗਰੋਂ। ਇਹਨਾਂ ਨੂੰ ਦੇ ਕੇ ਤਾੜ ਸਿਖਰ ਦੁਪਹਿਰੇ ਜਮਾਂ। ਤੇ ਜਿਹੜੇ ਜਾਲ 'ਚ ਸੀਗੇ ਕਬੂਤਰ, ਉਹਨਾਂ ਨੂੰ ਜੋਤ ਉਹ ਖੁੱਡੇ 'ਚ ਛੱਡੀ ਜਾਂਦਾ। ਚਲੋ ਬਾਈ ਜੀ, ਆਪਾਂ ਇਹਨਾਂ ਨੂੰ ਲਾਹ ਦਈਏ, ਫੇਰ ਮਿਲਦੇ ਆ। ਬਾਈ ਜੀ, ਆ ਸਪੈਸ਼ਲ ਆਪਣਾ ਕਬੂਤਰਾਂ ਵਾਲਾ ਕਮਰਾ ਤੇ ਉਹ ਬੱਚਿਆਂ ਨੂੰ ਛੋਲੇ ਦੇ ਕੇ ਹਟੇ ਤੇ ਕਬੂਤਰਾਂ ਨੂੰ ਬਦਾਮ ਬਦੂਮ ਪਾਈ ਦੇ ਆ। ਤੇ ਆਹ ਫਿਰਦਾ ਜੋਤ। ਬਸ ਇਹਨਾਂ ਦਾ ਵੀ ਵਿਚਾਰਿਆਂ ਨੇ ਅੱਜ ਦਾ ਦਿਨ ਹੀ ਮੇਰੇ ਨਾਲ ਹੈਲਪ ਕਰਾਉਣੀ ਇਹਨਾਂ ਨੇ, ਫੇਰ ਇਹਨਾਂ ਨੇ ਸਕੂਲ ਜਾਣ ਲੱਗ ਪੈਣਾ। ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਤਾ ਤੇ ਬਸ ਆਹ ਰਹਿ ਗਈ ਕਬੂਤਰ ਦਾਣਾ ਪਾਣੀ ਪਾਉਣ ਵਾਲੇ, ਇਹਨਾਂ ਨੂੰ ਕੋਈ ਜੋਤ ਪਾਉਂਦਾ ਦਾਣਾ ਪਾਣੀ, ਫਿਰ ਪੱਠੇ ਪੁੱਠੇ ਪਾ ਕੇ ਫਿਰ ਹੁੰਦੇ ਆ ਫ੍ਰੀ। ਲਓ ਜੀ ਬਾਈ ਜੀ, ਕਬੂਤਰੀ ਆਪਣੀ ਮਿਲ ਗਈ ਆ ਕਾਲੀ ਪੂੰਝੇ ਵਾਲੀ, ਜਿਹੜੀ ਕੱਲ ਨਿਕਲੀ ਆ, ਉਹ ਬੈਠੀ ਬਾਈ ਵਾਟਰ ਬਾਕਸ ਤੇ। ਘਰ ਤੇ ਆਈ ਸੀ ਹੁਣ ਤੇ ਬਹਿੰਦੀ ਬਹਿੰਦੀ ਫੇਰ ਵਾਟਰ ਬਾਕਸ ਤੇ ਬਹਿ ਗਈ। ਇਹ ਆ ਬੈਠੀ। ਤੇ ਬਾਈ ਜੀ ਹੁਣ ਇਹਨੂੰ ਜੇ ਤਾਂ ਅੱਜ ਘਰੇ ਆ ਗਈ ਤਾਂ ਠੀਕ ਆ, ਤੇ ਨਹੀਂ ਬਾਈ ਜੀ ਇਹਨੂੰ ਲਾਹ ਕੇ ਲਿਆਵਾਂਗੇ
ਰਾਤ ਨੂੰ।
ਰਾਤ ਨੂੰ ਫਿਰ ਵੇਹਨੇ ਆ ਕੀ ਬਣਦਾ। ਲੋ ਬਾਈ ਜੀ, ਪਾਣੀ ਭਰ ਕੇ ਆਉਂਦੇ ਤੇ ਆਪਣੀ ਕਬੂਤਰੀ ਉਹ ਬੈਠੀ ਬਾਈ ਪੌੜੀਆਂ ਤੇ, ਵਿਖਾਉਣਾ ਇੱਕ ਮਿੰਟ। ਲਓ ਜੀ ਬਾਈ, ਪਾਣੀ ਭਰ ਕੇ ਆਪਾਂ ਵਾਪਸ ਮੁੜੇ ਆਉਂਦੇ। ਕਬੂਤਰੀ ਆਪਣੀ ਪੌੜੀਆਂ ਤੇ ਬਾਈ ਬੈਠੀ ਤੇ ਪਾਣੀ ਭਰ ਕੇ ਤੁਰੇ ਆਉਂਦੇ ਆ। ਬਾਈ ਜੀ, ਕਬੂਤਰੀ ਆਪਣੀ ਵਾਟਰ ਬਾਕਸ ਤੇ ਆ ਤੇ ਹੁਣ ਬੰਦਾ ਭਾਲਦੇ ਆ ਕੋਈ ਜਿਹੜਾ ਉੱਤੇ ਚੜ੍ਹ ਜੇ, ਆਪਾਂ ਤਾਂ ਬਾਈ ਕਦੇ ਚੜ੍ਹੇ ਨਹੀਂ। ਤੇ ਜੇ ਵਾਟਰ ਬਾਕਸ ਤੋਂ ਫੜੀ ਗਈ ਤਾਂ ਠੀਕ ਆ, ਘਰ ਤੇ ਆਉਂਦੀ ਵੀ ਆ ਤੇ ਠੱਪੇ ਠੁੱਪੇ ਮਾਰ ਕੇ ਵੀ ਗਈ ਆ। ਤੇ ਪਰ ਹੁਣ ਉੱਥੇ ਬੈਠੀ ਬੈਠੀ ਫੇਰ ਪਤਾ ਨਹੀਂ ਕਿੱਧਰ ਉੱਡ ਗਈ ਆ। ਜੇ ਤਾਂ ਬਾਈ ਫੜੀ ਗਈ ਤਾਂ ਤਾਂ ਵੀ ਠੀਕ ਆ, ਜੇ ਨਾ ਫੜੀ ਗਈ ਤਾਂ ਬਾਈ ਫਿਰ ਜਿਹੜਾ ਕੰਮ ਹੈਗਾ ਦਿਸੀ ਜਾਂਦਾ। ਕਬੂਤਰੀ ਬਾਈ ਬਹੁਤ ਹੀ ਚੰਗੀ ਆ ਤੇ ਪਰ ਹੁਣ ਰੌਲਾ ਤੇ ਇਹ ਗੱਲ ਦਾ ਵੀ ਉਦਾਂ ਹੀ ਛੱਡ ਗਲਤ ਬੈਠੇ ਬਾਈ। ਸਿੱਧੀ ਮੈਂ ਕੱਢਤੀ, ਸਿੱਧੀ ਬੰਦ ਪਈ ਸੀ, ਸਿੱਧੀ ਕੱਢਤੀ। ਮੈਂ ਕਿਹਾ ਚੱਲ ਬਾਈ। ਤੇ ਹੁਣ ਬਾਈ ਰੱਬ ਆਸਰੇ ਆ, ਪਰ ਮੁਸ਼ਕਲ ਆ। ਅੱਜ ਤੀਜਾ ਦਿਨ ਹੋ ਗਿਆ, ਦੂਜਾ, ਤੀਜਾ ਆ ਗਿਆ ਬਾਈ, ਪਰਸੋਂ ਦੀ ਨਿਕਲੀ ਵੀ ਆ।
ਤੇ ਜੇ ਅੱਜ ਵੇਹਨੇ ਆ ਵਾਟਰ ਬਾਕਸ, ਪਰ ਵਾਟਰ ਬਾਕਸ ਤੇ ਫੜਾਂਗੇ, ਊਂ ਤਾਂ ਕੋਈ ਹੱਲ ਨਹੀਂ ਹੋਣਾ। ਤੇ ਜਵਾਰ ਹਜੇ ਤੀਕਰ ਤਾਂ ਬਾਈ ਉਗਰੀ ਨਹੀਂ। ਗੰਢੇ ਵੀ ਆਪਣੇ ਠੀਕ ਐ, ਇਹਨਾਂ ਸਵਾਹ ਸੂਹ ਪਾਉਣੇ ਆ, ਗੋਡੀ ਵਧੀਆ ਕਰਤੀ ਸੀਗੀ। ਤੇ ਕਬੂਤਰੀ ਬਾਈ ਨਹੀਂ ਦੀਂਹਦੀ ਉਦੋਂ ਉੱਡ ਕੇ, ਉਹ ਵੀ ਕਬੂਤਰ ਵੀ ਬੱਧਾ ਪਿਆ ਤੇ ਛਤਰੀ ਵੀ ਲਾਈ ਪਈ ਆ। ਹੁਣ ਰੌਲਾ ਤੇ ਇਹ ਗੱਲ ਦਾ, ਜੇ ਉੱਡੇ ਘਰ ਤੇ ਆਵੇ ਤਾਂ ਫੇਰ ਹੀ ਆ, ਪਰ ਹੁਣ ਵਾਟਰ ਬਾਕਸ ਤੇ ਵੀ ਨਹੀਂ ਦੀਂਹਦੀ, ਥੱਲੇ ਥੁੱਲੇ ਉਤਰਦੀ ਹੋਣੀ। ਜਾ ਕੇ ਵੇਖ ਕੇ ਆਉਂਦੇ ਆ ਬਾਈ ਵਾਟਰ ਬਾਕਸ 'ਚ, ਦੇਖਦੇ ਆ ਕੀ ਬਣਦਾ। ਲਓ ਜੀ ਬਾਈ, ਵਾਟਰ ਬਾਕਸ 'ਚ ਵੀ ਆ ਗਏ ਤੇ ਆਪਾਂ ਨੂੰ ਵਾਟਰ ਬਾਕਸ 'ਚ ਵੀ ਨਹੀਂ ਦੀਂਹਦੀ ਕਬੂਤਰੀ ਤੇ ਨਾ ਘਰ ਤੇ ਹੀ ਦੀਂਹਦੀ ਆ। ਮੇਰੇ ਹਿਸਾਬ ਨਾਲ ਤਾਂ ਗਿਆ ਆਇਆ ਕੰਮ ਬਾਈ, ਕਿਉਂਕਿ ਉਹ ਸਾਹਮਣੇ ਛਤਰੀਆਂ ਆਪਣੀਆਂ ਹੀ ਲੱਗੀਆਂ ਪਈਆਂ। ਇਹ ਆ ਨਿੰਮ ਦੇ ਕੋਲ ਦੀ ਇਹ ਆ ਕੋਠੀ ਦਿਸੀ ਜਾਂਦੀ ਨਾ, ਆ ਵੀ ਛਤਰੀਆਂ ਲੱਗੀਆਂ ਪਈਆਂ ਤੇ ਪਰ ਨਹੀਂ ਕੋਈ ਮਾਹੌਲ ਬਣਦਾ ਦੀਂਹਦਾ, ਇੱਥੇ ਵੀ ਨਹੀਂ ਦੀਂਹਦੀ। ਤੇ ਸਾਲਾ ਪੰਗਾ ਹੀ ਇਹ ਆ, ਨਾ ਕਿਤੇ ਡਿੱਗੀ ਡੁੱਗੀ ਦਾ ਪਤਾ ਲੱਗਦਾ ਬਈ ਕਿੱਥੇ ਆ। ਨਿੱਕੀ ਟੈਂਕੀ ਤੇ ਵੀ ਜੇ ਬੈਠੀ ਹੋਵੇ, ਇੱਥੋਂ ਵੀ ਲਾਹ ਕੇ ਪਰ ਦਿਸੇ ਵੀ ਕਿਤੇ। ਲਓ ਬਈ, ਨਿੱਕੀ ਟੈਂਕੀ ਤੇ ਵੀ ਹੈ ਨਹੀਂ ਕੁਛ, ਵਿਹਲੀ ਨਿੱਕੀ ਟੈਂਕੀ ਆ। ਲਓ ਜੀ ਬਾਈ ਜੀ, ਛਤਰੀ ਤੇ ਕਬੂਤਰ ਬੱਧਾ ਪਿਆ ਡੋਰ ਵਾਲਾ ਤੇ ਕਬੂਤਰੀ ਘਰ ਤੇ ਆ ਜਾਂਦੀ, ਮੁੜ ਜਾਂਦੀ, ਵਾਟਰ ਬਾਕਸ ਤੇ ਫੇਰ ਬਹਿ ਜਾਂਦੀ ਜਾ ਕੇ। ਪਹਿਲਾਂ ਤਾਂ ਮੈਂ ਉੱਥੇ ਵੇਖ ਕੇ ਆਇਆ, ਮੈਨੂੰ ਇੱਥੇ ਆਈ ਨਹੀਂ। ਤੇ ਹੁਣ ਬਾਈ ਹੋ ਬੈਠੀ, ਆ ਬੈਠੀ, ਆ ਬੈਠੀ। ਤੇ ਹੁਣ ਇਹ ਆ ਬਈ ਜਦੋਂ ਉੱਡੂਗੀ। ਲਓ ਬਾਈ ਜੀ, ਕਬੂਤਰੀ ਆਪਣੀ ਬਹਿ ਗਈ ਨਿੱਕੀ ਟੈਂਕੀ ਤੇ, ਤੇ ਨਿੱਕਾ ਛਤਰੀਆਂ ਲੱਗੀਆਂ ਪਈਆਂ। ਉਮੀਦ ਤਾਂ ਹੈਗੀ ਆ ਕੱਲ੍ਹ ਨੂੰ ਆ ਜੂਗੀ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਟੀਮ ਆਪਣੀ ਸਾਰੀ ਆ ਖੜੀ, ਜਸਕਰਨ ਸਿੰਘ, ਜੋਤ ਆਵਾ ਤੇ ਉਹ ਨਿੱਕੀ ਟੈਂਕੀ ਤੇ ਬਾਈ, ਉਹ ਟੈਂਕੀ ਭਰਾ ਡਿੱਗਣ ਵਾਲੀ, ਉਹ ਤੇ ਡਰਦਾ ਕੋਈ ਚੜ੍ਹਦਾ ਹੀ ਨਹੀਂਗਾ, ਮੌਤ ਨੂੰ ਮਾਸੀ ਕੋਈ ਨਹੀਂ ਆਂਹਦਾ। ਜਦੋਂ ਆਪਣੇ ਕਰਮਾਂ 'ਚ ਹੋਈ ਤਾਂ ਬਾਈ ਆ ਜੂਗੀ ਕੱਲ੍ਹ ਨੂੰ, ਨਹੀਂ ਤਾਂ ਫਿਰ ਸਤਿ ਸ਼੍ਰੀ ਅਕਾਲ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ।